ਮਹੱਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਰਹਾਉ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਸੱਤ ਸੌ ਉੱਨੀ ਤੇ ਸ਼ੋਭਨਿਕ ਬੈਰਾੜੀ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਅੰਮ੍ਰਿਤ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚੋਂ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ ਕਿ ਪਰਮੇਸ਼ਰ ਦੇ ਜਨ ਬਣ ਜਾਓ, ਪਰਮੇਸ਼ਰ ਦੇ ਗੁਣ ਗਾਉਣੇ ਸ਼ੁਰੂ ਕਰ ਦੇਵੋ। ਜੇ ਕੋਈ ਤੁਹਾਡੀ ਨਿੰਦਿਆ ਵੀ ਕਰੇਗਾ ਤੇ ਤੁਸੀਂ ਆਪਣੇ ਗੁਣ ਗਾਉਣੇ ਨਾ ਛੱਡਿਓ ਤੇ ਪਰਮੇਸ਼ਰ ਤੁਹਾਨੂੰ ਗੁਣ ਬਖਸ਼ਣ ਲੱਗਾ ਵੀ ਢਿੱਲ ਨਹੀਂ ਕਰੇਗਾ, ਉਹ ਗੁਣ ਤੁਹਾਨੂੰ ਬਖਸ਼ਦਾ ਹੀ ਰਹੇਗਾ। ਆਰੰਭਕ ਪੰਕਤੀਆਂ ਰਹਾਉ ਦੀਆਂ ਹਨ। ਜੋ ਕਿਛ ਕਰੈ ਸੋ ਆਪੇ ਸੁਆਮੀ, ਹਰ ਆਪੇ ਕਾਰ ਕਮਾਵੈ। ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੈ। ਪਰਮੇਸ਼ਰ ਸਾਰਿਆਂ ਦੇ ਵਿੱਚ ਬੈਠਾ ਹੋਇਆ ਸਾਰੀ ਹੀ ਕਾਰ ਕਮਾ ਰਿਹਾ ਹੈ। ਇਹ ਤੁਹਾਨੂੰ ਹਰੀ ਦੇ ਜਨ ਬਣਨ ਦੇ ਨਾਲ ਦਿਸਣ ਲੱਗ ਪਵੇਗਾ ਕਿ ਜੋ ਕੁਝ ਵੀ ਵਰਤਾਰਾ ਹੋ ਰਿਹਾ ਹੈ ਉਹ ਪਰਮੇਸ਼ਰ ਦੇ ਵਿਧੀ ਵਿਧਾਨ ਅਨੁਸਾਰ ਹੀ ਹੋ ਰਿਹਾ ਹੈ ਤੇ ਤੁਸੀਂ ਉਹ ਗੁਰੂ ਨੂੰ ਪੁੱਛ ਕੇ ਆਪਣੀ ਕਾਰ ਕਮਾਉਂਦੇ ਚਲੋ, ਫਿਰ ਪਰਮੇਸ਼ਰ ਤੁਹਾਨੂੰ ਚੰਗੀ ਮੱਤ ਬਖਸ਼ੇਗਾ, ਤੁਹਾਨੂੰ ਬੋਲਣ ਦੀ ਜਾਚ ਦੱਸੇਗਾ, ਕੰਮ ਕਰਨ ਦੀ ਜਾਚ ਵਿਧੀ ਦੱਸੇਗਾ ਤੇ ਆਪੇ ਫਿਰ ਤੁਹਾਡੇ ਮੂੰਹ ਤੋਂ ਆਪਣੇ ਗੁਣ ਗਾਵਾਣੇ ਸ਼ੁਰੂ ਕਰ ਦੇਵੇਗਾ। ਹਰ ਆਪੇ ਪੰਚ ਤਤ ਵਿਸਥਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰ ਆਪੇ ਝਗਰ ਚੁਕਾਵੈ। ਤੁਹਾਨੂੰ ਸਮਝ ਲੱਗ ਜਾਵੇਗੀ ਕਿ ਜੋ ਪਰਮੇਸ਼ਰ ਨੇ ਜੋ ਵੀ ਆਪਣਾ ਖਿਲਾਰਾ ਖਿਲਾਰਿਆ ਹੋਇਆ ਹੈ, ਉਹ ਪੰਜ ਤੱਤਾਂ ਦਾ ਮਿੱਟੀ ਦੇ ਪੰਜ ਤੱਤਾਂ ਦੇ ਮਿੱਟੀ ਦੇ ਪੁਤਲੇ ਬਣਾਏ ਹੋਏ ਹਨ ਤੇ ਪੰਜ ਹੀ ਉਹਨਾਂ ਦੇ ਵਿੱਚ ਉਹ ਵਿਸ਼ੇ ਪਾਏ ਹੋਏ ਹਨ। ਧੰਨ ਗੁਰੂ ਨਾਨਕ ਦੇਵ ਜੀ ਦੇ ਜਨ ਬਣ ਜਾਓ, ਧੰਨ ਗੁਰੂ ਨਾਨਕ ਦੇਵ ਜੀ ਤੁਹਾਨੂੰ ਆਪੇ ਹੀ ਪਰਮੇਸ਼ਰ ਦੇ ਨਾਲ ਮਿਲਾ ਦੇਣਗੇ ਤੇ ਤੁਹਾਡੇ ਝਗੜੇ, ਖਿੰਚੋ ਤਾਣ, ਪਾਪ, ਦੁੱਖ, ਕਲੇਸ਼ ਸਭ ਖਤਮ ਕਰਵਾ ਦੇਣਗੇ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਆਓ ਗੁਰੂ ਦੇ ਬਖਸ਼ੇ ਹੋਏ ਨੂੰ ਹੁਕਮ ਨੂੰ ਮੰਨਣ ਦੀ ਸਮਰੱਥਾ ਆ ਜਾਵੇ, ਗੁਰਮੰਤਰ ਦਾ ਜਾਪ ਕਰੀਏ। ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।